ਸਤਿਗੁਰੂ ਜੀ ਨੇ ਆਪਾਂ ਨੂੰ ਪੰਜ ਕਕਾਰ ਬਖਸ਼ੇ, ਪਰ ਪੰਜ ਕਕਾਰਾਂ ਦਾ ਕੋਈ ਵੀ ਅੱਜ ਕੱਲ੍ਹ ਧਾਰੀ ਨਹੀਂ ਰਹਿ ਗਿਆ। ਜੇ ਸ੍ਰੀ ਸਾਹਿਬ ਪਾਈ ਹੈ ਤਾਂ ਸਿਰ 'ਚ ਕੰਘਾ ਨਹੀਂ, ਕਹਿ ਦਿੰਦੇ ਆ ਕੰਘਾ ਤਾਂ ਟਿਕਦਾ ਨਹੀਂ। ਜੇ ਕੰਘਾ ਕੇਸਾਂ 'ਚ ਨਹੀਂ ਟਿਕਦਾ ਤੇ ਫਿਰ ਟਿਕੂਗਾ ਕਿੱਥੇ? ਮਹਾਰਾਜ ਨੇ ਐਨੇ ਸ਼ਸਤਰ ਬਖਸ਼ੇ ਨੇ, ਸ੍ਰੀ ਸਾਹਿਬ ਬਖਸ਼ੇ ਹੈ, ਤਲਵਾਰਾਂ ਬਖਸ਼ੀਆਂ, ਹੋਰ ਅਨੇਕ ਪ੍ਰਕਾਰ ਦੇ ਸ਼ਸਤਰ ਬਖਸ਼ੇ ਨੇ, ਪਰ ਅੱਜ ਉਹਨਾਂ ਚੋਂ ਇੱਕ ਵੀ ਆਪਣੇ ਕੋਲ ਨਹੀਂ। ਤੇ ਜਦੋਂ ਕੋਈ ਘਟਨਾ ਬਣ ਜਾਂਦੀ ਹੈ, ਫਿਰ ਆਪਣੇ ਦਿਲ 'ਚ ਕੀ ਗੱਲ ਵੱਜਦੀ ਹੈ, ਅੱਜ ਜਾਂ ਤਾਂ ਸਾਡੇ ਕੋਲੇ ਕਿਰਪਾਨ ਹੁੰਦੀ ਜਾਂ ਅੱਜ ਬਰਛਾ ਹੁੰਦਾ, ਤਾਂ ਸਾਡੇ ਤੇ ਅੱਜ ਆਹ ਦਿਨ ਨਾ ਆਉਂਦੇ। ਇਸ ਲਈ ਮੇਰੇ ਕੋਲੇ ਤਾਂ ਇੱਕੋ ਹੀ ਉਪਾਅ ਹੈ ਕਿ ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹਿ ਧਰਮ ਚਲੈ ਹੈ, ਧਰਮ ਬਿਨਾ ਸਭ ਦਲੈ ਮਲੈ ਹੈ। ਕਹਿੰਦੇ ਜਿੱਥੇ ਧਰਮ ਨਹੀਂ, ਉੱਥੇ ਸਭ ਕੁਝ ਤਹਿਸ ਨਹਿਸ ਹੋ ਜਾਂਦਾ ਹੈ। ਇਸ ਲਈ ਸੱਚੇ ਧਰਮ ਦੀ ਪਾਲਣਾ ਫਿਰ ਹੀ ਹੁੰਦੀ ਹੈ ਜੇ।